ਚਾਰੇ ਟਾਇਰ ਨਾਲ ਦੇ ਨੇ, ਹਜ਼ਾਰ ਘੰਟਾ ਚੱਲਿਆ ਹੋਇਆ ਹੈ।
ਹਾਂਜੀ ਹਾਂਜੀ।
ਮਾਡਲ ਇੱਕੀ ਹੈ।
ਹਾਂਜੀ ਹਾਂਜੀ।
ਨੰਬਰ ਪੰਜਾਬ ਦਾ?
ਨੰਬਰ ਪੰਜਾਬ ਦਾ ਜੀ।
ਪਾਰਟੀ ਵੀ ਫਾਸਟ ਹੋਣੀ ਹੈ?
ਪੰਜਾਬ ਵੀ ਫਸਟ ਆ ਜੀ।
ਤੇ ਕੰਡੀਸ਼ਨ ਦਾ ਵੀ ਓਰੀਜਨਲ ਸਾਰਾ ਇਹ?
ਸਾਰਾ ਓਰੀਜਨਲ ਟਰੈਕਟਰ ਦਾ, ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ ਜੀ।
ਅੱਛਾ, ਕਲੱਚ ਵੀ ਨਹੀਂ ਟਰੈਕਟਰ ਦਾ ਖੁੱਲਿਆ।
ਹਾਂਜੀ ਹਾਂਜੀ।
ਬਈ ਜਿਹੜਾ ਇਹ ਸਿਸਟਮ ਲੱਗਿਆ ਹੋਇਆ, ਡੈਕ ਲੱਗਿਆ ਹੋਇਆ, ਇੱਦਾਂ ਇਦਾਂ ਹੀ ਦੇਣਾ ਆਪਾਂ ਨੇ?
ਇਹ ਸਾਰਾ ਆਪਾਂ ਨਾਲ ਦੇਣਾ ਜੀ। ਇੱਦਾਂ ਹੀ ਦੇਣਾ ਜੀ।
ਓਕੇ।
ਡੰਡਾ, ਫੱਟੀ, ਡਰਾਈਵਰ, ਸਾਰਾ ਸਮਾਨ ਜਿੰਨਾ ਕੰਪਨੀ ਵੱਲੋਂ ਉਹ ਨਾਲ ਮਿਲਣਾ ਜੀ।
ਅੱਛਾ।
ਹਾਂਜੀ।
ਹਾਂ, ਸਮਝ ਗਿਆ ਮੈਂ। ਕਰ ਦਿਓ, ਬੰਦ ਕਰ ਦਿਓ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ।
ਹਾਂ।
ਪੰਜਾਬ ਨੰਬਰ ਦਾ, ਫਸਟ ਪਾਰਟੀ ਦੇ ਵੀ ਟਰੈਕਟਰ ਹੈ ਜੀ।
ਓਕੇ।
ਹਾਂਜੀ, ਮਗਰਲੇ ਟਾਇਰ ਨਵੇਂ ਨੇ ਇਹਦੇ।
ਹੂੰ।
ਅਠਾਰਾਂ ਸੌ ਘੰਟਾ ਚੱਲਿਆ ਹੋਇਆ। ਮਗਰਲੇ ਟਾਇਰਾਂ ਦਾ ਆਪਾਂ ਬਿੱਲ ਵੀ ਲੈ ਦਾਂਗੇ ਜੀ ਪੰਜ ਸਾਲ ਦੀ ਗਾਰੰਟੀ ਦੇ ਨਾਲ।
ਤੇ ਇਹ ਕਿੰਨਾ ਕੁ ਚੱਲ ਗਿਆ ਹੋਣਾ ਬਈ ਹੁਣ ਤੱਕ?
ਇਹ ਅਠਾਰਾਂ ਸੌ ਘੰਟਾ ਚੱਲਿਆ ਹੋਇਆ ਜੀ।
ਅਠਾਰਾਂ ਸੌ?
ਹਾਂਜੀ, ਨਾ ਹੀ ਅਸੀਂ ਇਹ ਤੋਂ ਕੰਮ ਲੈਂਦੇ ਹਾਂ, ਘਰੇ ਹੀ ਖੜਾ ਇਹ।
ਅੱਛਾ।
ਖੇਤੀ ਅਸੀਂ ਕਰਦੇ ਆ, ਪਰ ਇਹ ਤੋਂ ਕੰਮ ਨਹੀਂ ਲੈਂਦੇ, ਘਰੇ ਖੜਾ, ਕਿਉਂ ਟਰੈਕਟਰ ਸਾਡੇ ਕੋਲ ਕੰਮ ਲੈਣ ਨੂੰ ਹੋਰ ਹੀ ਬਹੁਤ ਖੜੇ ਹੁੰਦੇ ਜੀ।
ਹੂੰ। ਜਿਹੜੇ ਆ ਜਾਂਦੇ ਆਪਾਂ ਉਹਨਾਂ ਦੀ ਕੰਮ ਕੁੰਮ ਲੈ ਲੈਂਦੇ ਹਾਂ, ਨਾਲੇ ਚਲਾ ਕੇ ਦੇਖ ਲੈਂਦੇ ਆ।
ਉਹਨਾਂ ਤੇ ਕੰਮ ਲੈਂਦੇ, ਨਾਲੇ ਚਲਾ ਕੇ ਦੇਖ ਲੈਣਾ, ਪਤਾ ਲੱਗ ਜਾਂਦਾ ਹਨਾ ਜੀ, ਤਸੱਲੀ ਦਿੱਤੀ ਜਾਂਦੀ ਆ।
ਠੀਕ ਹੈ।
ਪਰ ਇਹ ਟਰੈਕਟਰ ਉਦਾਂ ਹੀ ਘਰੇ ਖੜਾ ਜੀ ਸਾਡੇ ਕੋਲੇ।
ਇਹ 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 ਊਂ ਹੁਣ ਤੱਕ ਚਲਾਇਆ ਕਿੰਨਾ ਕੁ ਹੋਣਾ, ਜੇ ਗੱਲ ਕਰੀਏ ਕਿੰਨੇ ਘੰਟੇ ਚੱਲਿਆ ਉਹ?
ਇਹ ਚੌਦਾਂ ਸੌ ਘੰਟੇ ਚੱਲਿਆ ਹੋਇਆ ਸਿਰਫ ਜੀ।
ਅੱਛਾ, ਚੌਦਾਂ ਸੌ ਘੰਟੇ ਚੱਲਿਆ।
ਹਾਂਜੀ, ਇਹ ਸਾਰਾ ਸਮਾਨ ਇਹਦੇ ਨਾਲ ਆ ਜੀ।
ਹਾਂ, ਅੱਛਾ।
ਇਹਦੀ ਟੂਲ ਕਿੱਟ ਵੀ ਨਾਲ ਜਿਹੜੀ ਕੰਪਨੀ ਦਿੰਦੀ ਉਹ ਵੀ ਆਪਾਂ ਨਾਲ ਦੇਵਾਂਗੇ।
ਠੀਕ ਹੈ।
ਹਾਂਜੀ, ਇਹਦਾ ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ ਜੀ।
ਅੱਛਾ, ਇਹਦਾ ਕਲੱਚ ਵੀ ਨਹੀਂ ਖੁੱਲਿਆ।
ਨਾ, ਇਹਦਾ ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ ਜੀ।
ਕੰਡੀਸ਼ਨ ਦਾ ਓਰੀਜਨਲ ਹੀ ਹੈ ਫਿਰ?
ਸਾਰੇ ਦਾ ਸਾਰਾ ਓਰੀਜਨਲ ਹੈ ਜੀ।
ਠੀਕ ਹੈ। ਇਹ ਕਹਿੰਦੀ ਵੀ ਇਹਦੇ ਹਾਲੇ ਤੱਕ ਕਲਮ ਵੀ ਨਹੀਂ ਤੁਸੀਂ ਲਵਾਈ?
ਹਾਂਜੀ ਹਾਂ।
ਓਕੇ।
ਤੁਸੀਂ ਹੌਲੈਂਡ ਦੀ ਵੀਡੀਓ ਬਹੁਤ ਬਣਾਈ ਹੋਣ ਤੱਕ ਜੀ, ਹੌਲੈਂਡ ਦੇ ਪੀਟੀਓ ਕੈਪ ਨਹੀਂ ਦੇਖਿਆ ਹੋਣਾ ਤੁਸੀਂ।
ਹਾਂ, ਨਹੀਂ ਵੇਖਿਆ ਹੋਣਾ, ਸਹੀ ਗੱਲ ਆ।
ਇਹਦੇ ਪੀਟੀਓ ਕੈਪ ਵੀ ਨਾਲ ਆ, ਆਹ ਕਿੱਲੀ ਵੀ ਨਾਲ ਦੀ ਇਹਦੀ ਡੰਡੇ ਦੀ, ਆਹ ਕਿੱਲੀ ਵੀ ਨਾਲ ਦੀ ਆ।
ਹੂੰ। ਅੱਛਾ। ਅੱਜ ਮਿੱਤਰੋ ਤੁਹਾਡੇ ਵਾਸਤੇ ਨਾ ਛੇ ਸੱਤ ਟਰੈਕਟਰ ਲੈ ਕੇ ਆਏ ਆ ਬਹੁਤ ਘੈਂਟ ਕੰਡੀਸ਼ਨ ਦੇ। ਇਹ ਟਰੈਕਟਰ ਨਾ ਪੱਖੋਂ ਕੈਂਚੀਆਂ ਤੋਂ ਤਪੇ ਵਾਲੇ ਰੋਡ ਤੇ ਪਿੰਡ ਪੈ ਜਾਂਦਾ ਛੋਟਾ ਜਿਹਾ, ਬਾਈ ਗੁਰਦੀਪ ਦੇ ਘਰੇ ਪਹੁੰਚੇ ਆ ਤੇ ਫੁੱਲ ਤੁਹਾਨੂੰ ਲੋਕੇਸ਼ਨ ਦੱਸਾਂਗੇ ਵੀ ਬਾਈ ਦਾ ਘਰ ਕਿੱਥੇ ਜਿਹਾ ਰਹਿ ਜਾਂਦਾ, ਕਿੰਨੇ ਸਮੇਂ ਤੋਂ ਬਾਈ ਕੰਮ ਕਰਦਾ, ਹੁਣ ਤੱਕ ਕਿਹੜੇ ਕਿਹੜੇ ਟਰੈਕਟਰ ਲਿਆ ਕੇ ਵੇਚਦਾ, ਲੋਨ ਕਰਵਾ ਦਿੰਦਾ, ਜਾਂ ਫਿਰ ਇਹ ਕਹਿ ਦਈਏ ਵੀ ਜਿਹੜੇ ਟਰੈਕਟਰ ਤੁਹਾਡੇ ਲਈ ਛੋਟੇ ਹੁੰਦੇ ਆ ਉਹਨਾਂ ਨੂੰ ਵਿੱਚ ਕੱਟ ਲੈਂਦਾ ਜਾਂ ਨਹੀਂ ਕੱਟਦਾ, ਪੂਰੀ ਜਾਣਕਾਰੀ ਲਵਾਂਗੇ। ਬਾਈ ਇੱਕ ਵਾਰੀ ਨਾ ਇੱਧਰਲੇ ਪਾਸੇ ਧਰਮੇ ਕੈਮਰਾ ਮਾਰਦੇ, ਨੀਲੇ ਰੰਗ ਦਾ ਸਵਰਾਜ ਵੀ ਖੜਾ ਤੇ ਆਹ ਆਹ ਟਰੈਕਟਰ ਨਾ ਬਹੁਤ ਸਾਰੇ ਸੱਜਣ ਮੰਗਦੇ ਹੁੰਦੇ ਆ। ਇੱਧਰਲੇ ਪਾਸੇ ਆ ਪੰਤਾਲੀ ਦਾ ਸੋਨਾਲੀਕਾ ਵੀ ਖੜਾ, ਛੱਤੀ ਤੀਹ ਨਿਊ ਹਾਲੈਂਡ ਵੀ ਖੜਾ ਤੇ ਖੜਾ ਟਰੈਕਟਰ ਅਰਜਨ ਵੀ ਆ ਪੰਜ ਸੌ ਪਚਵੰਜਾ ਤੇ ਪਰਲੇ ਪਾਸੇ ਡੀ I ਸੱਠ ਵੀ ਖੜਾ। ਇਹ ਸਾਰੇ ਟਰੈਕਟਰ ਕਿਹੜੇ ਬਾਈ ਦੇ ਘਰੇ ਖੜੇ ਨੇ? ਮੇਰੇ ਨਾਲ ਆ ਬਾਈ ਗੁਰਦੀਪ ਵੀ। ਕੀ ਹਾਲ ਨੇ ਗੁਰਦੀਪ, ਠੀਕ ਆ?
ਬਾਈ ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ। ਤੁਸੀਂ
ਤੇ ਮੈਨੂੰ ਇਹ ਦੱਸਿਓ ਬਾਈ, ਤੇ ਤੁਸੀਂ ਕਿੰਨੇ ਸਮੇਂ ਤੋਂ ਟਰੈਕਟਰ ਦਾ ਕੰਮ ਕਰਦੇ ਹੋ?
ਆਪਾਂ ਦੋ ਹਜ਼ਾਰ ਪੰਜ ਛੇ ਤੋਂ ਕੰਮ ਕਰਦੇ ਜੀ।
ਪੰਜ ਛੇ ਤੋਂ ਕੰਮ ਕਰਦੇ ਹੋ, ਪੱਚੀ ਚੱਲ ਰਿਹਾ, ਬਲਕਿ ਤੁਹਾਨੂੰ ਵੀਹ ਸਾਲ ਦੇ ਕਰੀਬ ਹੋ ਗਿਆ ਸਮਾਂ ਨਾ।
ਹਾਂਜੀ ਹਾਂਜੀ। ਪਹਿਲਾਂ ਮੇਰੇ ਡੈਡੀ ਕਰਦੇ ਸੀ ਜੀ, ਉਹਨਾਂ ਨੇ ਦੋ ਹਜ਼ਾਰ ਪੰਦਰਾਂ ਸੋਲਾਂ ਤੱਕ ਕੰਮ ਕੀਤਾ ਜੀ, ਉਸ ਤੋਂ ਬਾਅਦ ਮੈਂ ਕਰਦਾ ਜੀ।
ਹਾਂ, ਅੱਛਾ, ਉਹ ਤੋਂ ਬਾਅਦ ਤੁਸੀਂ ਕੰਮ ਜੱਦੀ ਪੁਸ਼ਤੀ ਸਾਂਭ ਲਿਆ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਟਰੈਕਟਰ ਤੁਸੀਂ ਜਿੰਨੇ ਇਹ ਨਵੇਂ ਖੜੇ ਆ, ਇਹ ਇਦਾਂ ਹੀ ਵੇਚਦੇ ਹੋ ਵਧੀਆ ਕੰਡੀਸ਼ਨਾਂ ਦੇ?
ਹਾਂ, ਨਵੀਂ ਨਵੀਂ ਕੰਡੀਸ਼ਨ ਦੇ ਟਰੈਕਟਰ ਹੁੰਦੇ ਜੀ, ਪੰਜਾਬ ਨੰਬਰ ਟਰੈਕਟਰ ਹੁੰਦੇ ਜੀ ਆਪਣੇ ਕੋਲ ਤਕਰੀਬਨ ਤਕਰੀਬਨ ਪੰਜਾਬ ਨੰਬਰ ਹੁੰਦਾ, ਕੋਈ ਹਰਿਆਣਾ ਨੰਬਰ ਟਰੈਕਟਰ ਹੁੰਦਾ ਜੀ ਆਪਣੇ ਕੋਲੇ।
ਅੱਛਾ, ਹੁੰਦੇ ਵੀ ਪੰਜਾਬ ਨੰਬਰ ਹੀ ਨੇ। ਓਕੇ, ਲੋਨ ਕਰਵਾ ਦਿੰਦੇ ਹੋ ਟਰੈਕਟਰਾਂ ਤੇ?
ਹਾਂਜੀ। ਲੋਨ ਸਾਰਿਆਂ ਦੇ ਕਰਵਾ ਦਿੰਦੇ ਜੀ ਆਪਾਂ।
ਓਕੇ। ਤੇ ਹੁਣ ਆਪਾਂ ਇਹਨਾਂ ਦੀ ਡਿਟੇਲ ਦੱਸਣੀ ਆ, ਜਿਹੜੇ ਆ ਪੰਜ ਛੇ ਟਰੈਕਟਰ ਆਪਣੇ ਸਾਹਮਣੇ ਖੜੇ ਆ, ਆਪਾਂ ਸ਼ੁਰੂਆਤ ਕਿਹੜੇ ਤੋਂ ਕਰੀਏ?
ਸੱਠ ਤੋਂ ਕਰ ਲਓ ਜੀ।
ਉਹ ਉਹ ਤੋਂ ਕਰਕੇ ਲੈ ਕੇ ਆਉਣੇ ਆ, ਸੋਨਾਲੀਕੇ ਡੀ I ਸੱਠ ਤੋਂ। ਅੱਜ ਕੱਲ੍ਹ ਨਾ ਕਰੇਜ ਵੀ ਟਰੈਕਟਰ ਦਾ ਬਹੁਤ ਜ਼ਿਆਦਾ। ਤੇ ਕਿੰਨਾ ਮਾਡਲ ਆ ਬਾਈ ਦੱਸਿਓ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਹੂੰ।
ਇਹ ਹਜ਼ਾਰ ਘੰਟਾ ਤਕਰੀਬਨ ਚੱਲਿਆ ਹੋਇਆ ਜੀ। ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਨੇ ਜੀ।
ਚਾਰੇ ਟਾਇਰ ਨਾਲ ਦੇ ਨੇ, ਹਜ਼ਾਰ ਘੰਟਾ ਚੱਲਿਆ ਹੋਇਆ, ਮਾਡਲ ਇੱਕੀ ਹੈ, ਨੰਬਰ ਪੰਜਾਬ ਦਾ, ਪਾਰਟੀ ਵੀ ਫਾਸਟ ਹੋਣੀ ਹੈ, ਤੇ ਕੰਡੀਸ਼ਨ ਦਾ ਵੀ ਓਰੀਜਨਲ ਸਾਰਾ ਇਹ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਨੰਬਰ ਪੰਜਾਬ ਦਾ ਜੀ। ਪੰਜਾਬ ਵੀ ਫਸਟ ਆ ਜੀ। ਸਾਰਾ ਓਰੀਜਨਲ ਟਰੈਕਟਰ ਦਾ, ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ ਜੀ।
ਅੱਛਾ, ਕਲੱਚ ਵੀ ਨਹੀਂ ਟਰੈਕਟਰ ਦਾ ਖੁੱਲਿਆ।
ਹਾਂਜੀ ਹਾਂਜੀ।
ਓਕੇ। ਤੇ ਬਾਈ ਰਿਮ ਰੂਮ ਸਾਰੇ ਚੈੱਕ ਕਰਵਾ ਦੇ।
ਤੇ ਬਲਾਕ ਦਾ ਸਾਰਾ ਟਰੈਕਟਰ ਚੈੱਕ ਕਰਵਾ ਦੇ, ਤੇ ਇਧਰਲੇ ਪਾਸਿਓਂ ਵੇਟ ਵੀ ਦਿਖਾ ਦੇ, ਟਰੈਕਟਰ ਦੇ ਨਾਲ ਹੀ ਆਉਂਦੇ ਆ। ਤੇ ਮਗਰਾਡਾਂ ਦਾ ਅੰਦਰੋਂ ਚੈੱਕ ਕਰਵਾ ਦੇ, ਉੱਪਰੋਂ ਚੈੱਕ ਕਰਵਾ ਦੇ। ਬਈ ਜਿਹੜਾ ਇਹ ਸਿਸਟਮ ਲੱਗਿਆ ਹੋਇਆ, ਡੈਕ ਲੱਗਿਆ ਹੋਇਆ, ਇੱਦਾਂ ਇਦਾਂ ਹੀ ਦੇਣਾ ਆਪਾਂ ਨੇ?
ਇਹ ਸਾਰਾ ਆਪਾਂ ਨਾਲ ਦੇਣਾ ਜੀ, ਇੱਦਾਂ ਹੀ ਦੇਣਾ ਜੀ।
ਓਕੇ,
ਡੰਡਾ ਫੱਟੀ, ਡਰਾਈਵਰ, ਸਾਰਾ ਸਮਾਨ ਜਿੰਨਾ ਕੰਪਨੀ ਵੱਲੋਂ ਉਹ ਨਾਲ ਮਿਲਣਾ ਜੀ।
ਅੱਛਾ, ਤੇ ਹਜ਼ਾਰ ਘੰਟੇ ਹੀ ਚੱਲਿਆ ਬਈ ਹੈ?
ਹਾਂਜੀ। ਹਾਂਜੀ, ਹਜ਼ਾਰ ਘੰਟੇ ਚੱਲਿਆ ਹੋਇਆ ਜੀ।
ਤੇ ਇਹਦੇ ਉੱਪਰ ਜੇ ਗੱਲ ਕਰੀਏ ਲੋਨ ਦੀ, ਕਿੰਨੇ ਕੁ ਦਾ ਹੋ ਸਕਦਾ?
ਇਹ ਤੇ ਲੋਨ ਹੋ ਜਾਊਗਾ ਜੀ ਸਵਾ ਕੁ ਪੰਜ ਲੱਖ ਦਾ ਜੀ।
ਪੰਜ ਲੱਖ ਤੇ ਪੱਚੀ ਹਜ਼ਾਰ ਦਾ ਲੋਨ ਹੋ ਜੂ।
ਹਾਂਜੀ ਹਾਂਜੀ।
ਇਹਦੀ ਆਪਾਂ ਡਿਮਾਂਡ ਕੀ ਰੱਖੀ ਆ?
ਇਹਦੇ ਛੇ ਲੱਖ ਪੱਚੀ ਹਜ਼ਾਰ ਮੰਗਦੇ ਜੀ ਆਪਾਂ।
ਓਕੇ, ਜਾਣੀ ਕਿ ਛੇ ਲੱਖ ਤੇ ਪੱਚੀ ਹਜ਼ਾਰ ਰੁਪਈਏ ਦਾ ਫਰਕ ਹੈਗਾ ਲੱਖ ਦਾ।
ਹਾਂਜੀ।
ਛੱਡੋਗੇ ਕਿੰਨੇ ਦਾ ਜਮਾ ਜਾਇਜ਼ ਜਾਇਜ਼?
ਪੰਦਰਾਂ ਹਜ਼ਾਰ ਦਾ ਦੇ ਦੇਗੀ ਜੀ।
ਛੇ ਲੱਖ ਤੇ ਪੰਦਰਾਂ ਹਜ਼ਾਰ ਦਾ।
ਹਾਂਜੀ।
ਆਪਣੇ ਵਾਲੇ ਨੂੰ ਜਦੋਂ ਚਾਹੇ ਤੁਹਾ ਤੁਸੀਂ ਲਾ ਲਓ, ਚਾਹੇ ਮੈਨੂੰ ਲਾ ਲਓ, ਆਪਣੇ ਜਦੋਂ ਆਂਢੀ ਗੁਆਂਢੀ ਪੁੱਛਦੇ, ਆਪਾਂ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਕਿੰਨੇ ਦਾ ਲਿਆਂਦਾ?
ਹਾਂਜੀ ਹਾਂਜੀ।
ਫਿਰ ਆਪਾਂ ਕਹਿੰਦੇ ਨੇ ਯਾਰ ਵੀ ਜਾਂ ਛੇ ਦਾ ਲਿਆਂਦਾ, ਜਾਂ ਸਵਾ ਛੇ ਦਾ, ਜਾਂ ਸਾਢੇ ਛੇ ਦਾ, ਜਾਂ ਪੌਣੇ ਦਾ ਤੇ ਜਾਂ ਪੂਰਿਆਂ ਦਾ।
ਹਾਂਜੀ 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 ਹਾਂਜੀ।
ਆਹੀ ਹੁੰਦਾ ਨਾ? ਪੰਦਰਾਂ ਕਿਸੇ ਗਿਣਤੀ ਦੇ ਵਿੱਚ ਨਹੀਂ ਆਉਂਦਾ। ਇਹ ਤਾਂ ਕਹਿ ਨਹੀਂ ਸਕਦੇ ਵੀ ਬਸ ਉੱਪਰਲਾ ਪੰਦਰਾਂ ਹੀ ਚੱਕਦੀ।
ਬਾਕੀ ਇਹਦਾ ਤੁਹਾਡੀ ਵੀਡੀਓ ਦੇਖ ਕੇ ਸਪੈਸ਼ਲ ਮਾਨਤਾਨ ਕਰ ਦਿਆਂਗੇ ਜੀ ਉਹਦਾ।
ਪੂਰੇ ਛੇ ਲੱਖ ਦਾ ਟਰੈਕਟਰ ਬਣੂ ਮਿੱਤਰੋ।
ਚਲੋ ਪੰਦਰਾਂ ਚੱਕ।
ਬਈ ਇਹਨੂੰ ਸਟਾਰਟ ਕਰਕੇ ਦਿਖਾ, ਇਹਦੀ ਸੈਲਫ ਮਾਰ ਕੇ ਦਿਖਾਈ ਟਰੈਕਟਰ ਦੀ। ਆਪਾਂ ਇਹਦੀ ਬੜਕ ਵੀ ਦੇਖ ਲਈਏ ਵੀ ਵਾਕਈ ਹਜ਼ਾਰ ਘੰਟੇ ਚੱਲਿਆ ਹੋਇਆ, ਉੱਪਰੋਂ ਹੀ ਲਸਕੋਰਾਂ ਨੇ ਜਾਂ ਅੰਦਰ ਵੀ ਇਹਦੇ ਕਣ ਕੰਡਾ ਹੈਗਾ। ਹਾਂ, ਲੜ ਤਾਂ ਟਰੈਕਟਰ ਦੀ ਬੜੀ ਆ। ਦਿਓ ਬਾਈ ਰੇਸ ਇਹਦੀ। ਹਾਂ, ਕਰ ਦਿਓ, ਬੰਦ ਕਰ ਦਿਓ। ਇੱਕੀ ਮਾਡਲ ਹੈ ਮਿੱਤਰੋ, ਪੂਰੇ ਛੇ ਲੱਖ ਦਾ ਟਰੈਕਟਰ ਬਣੂ, ਪੰਜ ਲੱਖ ਤੇ ਪੱਚੀ ਹਜ਼ਾਰ ਦਾ ਲੋਨ ਹੋ ਜੂ।
ਹਾਂਜੀ ਹਾਂਜੀ, ਹੋ ਜੂਗਾ ਜੀ।
ਰੁਪਈਆ ਚੁੱਪ ਕਰਕੇ ਪਝੱਤਰ ਹਜ਼ਾਰ ਚੱਕ ਲਿਓ ਜੇ ਕਿਸੇ ਸੱਜਣ ਨੇ ਟਰੈਕਟਰ ਦੇ ਮਾਲਕ ਬਣਨਾ। ਬਈ ਜਿਹੜਾ ਆਹ ਖੜਾ ਪੰਜ ਸੌ ਪਚਵੰਜਾ, ਆਹ ਵੀ ਦੱਸ ਦਈਏ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਪੰਜਾਬ ਨੰਬਰ ਦਾ, ਫਸਟ ਪਾਰਟੀ ਦੇ ਵੀ ਟਰੈਕਟਰ ਹੈ ਜੀ।
ਹਾਂ, ਓਕੇ,
ਹਾਂਜੀ, ਮਗਰਲੇ ਟਾਇਰ ਨਵੇਂ ਨੇ ਇਹਦੇ, ਅਠਾਰਾਂ ਸੌ ਘੰਟਾ ਚੱਲਿਆ ਹੋਇਆ।
ਹੂੰ,
ਮਗਰਲੇ ਟਾਇਰਾਂ ਦਾ ਆਪਾਂ ਬਿੱਲ ਵੀ ਲੈ ਦਿਆਂਗੇ ਜੀ ਪੰਜ ਸਾਲ ਦੀ ਗਰੰਟੀ ਦੇ ਨਾਲ।
ਠੀਕ ਹੈ। ਮਗਰਲੇ ਟਾਇਰ ਜਮੇ ਹੀ ਨਵੇਂ ਨੇ, ਮਾਰਕਾ ਵੀ ਹਲੇ ਉਦਾਂ ਹੀ ਖੜਾ ਹੈ।
ਜ ਹਾਂਜੀ ਹਾਂਜੀ ਹਾਂਜੀ।
ਤੇ ਮੂਹਰਲੇ ਟਾਇਰ ਕੀ ਕੰਡੀਸ਼ਨ ਹੋਣੀ ਹੈ ਤੇ ਟਾਇਰਾਂ ਦੀ?
ਮੂਹਰੇ ਟਾਇਰ ਝਾਜੀ ਲੱਗੇ ਹੋਏ ਨੇ ਜੀ ਇਹਦੇ। ਇਹਦੇ ਹੈਗੇ ਜੀ ਸੱਤਰ ਪਝੱਤਰ ਪੈਸੇ ਟਾਇਰ ਜੀ ਇਹ।
ਸੱਤਰ ਪਝੱਤਰ ਪੈਸੇ, ਠੀਕ ਹੈ। ਮਾਡਲ ਦੱਸਿਆ ਤੀ ਇਹ ਪੰਦਰਾਂ ਮਾਡਲ ਹੈ।
ਦੋ ਹਜ਼ਾਰ ਪੰਦਰਾਂ ਜੀ।
ਤੇ ਇਹ ਕਿੰਨਾ ਕੁ ਚੱਲ ਗਿਆ ਹੋਣਾ ਬਾਈ ਹੁਣ ਤੱਕ?
ਇਹ ਅਠਾਰਾਂ ਸੌ ਘੰਟਾ ਚੱਲਿਆ ਹੋਇਆ ਜੀ।
ਅਠਾਰਾਂ ਸੌ।
ਹਾਂਜੀ।
ਓਕੇ, ਕੰਡੀਸ਼ਨ ਤੇ ਇਹ ਵੀ ਓਰੀਜਨਲ ਹੈ?
ਇਹ ਮਾੜੀ ਮੋਟੀ ਦੀ ਹੱਥ ਫੇਰੀ ਕਰੀ ਹੋਈ ਆ, ਜਿਵੇਂ ਵਪਾਰ ਕਰਦੇ ਹੁੰਦੇ ਆ ਜੀ, ਬਾਹਲਾ ਹੀ ਨਹੀਂ, ਯਾਨੀ ਕਿ ਨਜਾਇਜ਼ ਨਹੀਂ ਹੋਈ ਵੀ, ਥੋੜੀ ਬਹੁਤੀ ਕਰੀ ਹੋਈ ਜਿਵੇਂ ਜਿਵੇਂ ਮੰਨ ਲਓ ਹਿੱਸੇ ਤੇ ਕਰੀ ਹੋਈ ਆ ਇੱਥੇ ਜੀ, ਇੱਥੇ ਦੇ ਟੱਕ ਟੱਲੇ ਸੀਗੇ ਜੀ ਇਹ।
ਹਾਂ, ਕਿੱਥੇ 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 ਖੋਈ ਹੋਈ ਆ ਉਹ? ਅੱਛਾ, ਠੀਕ ਹੈ, ਇੱਥੇ, ਹਾਂ, ਠੀਕ ਹੈ ਜੀ,
ਹਾਂਜੀ, ਜਿਵੇਂ ਆਹ ਚੀਜ਼ ਤੇ ਕਰੀ ਹੋਈ ਆ ਮਾੜੀ ਮੋਟੀ ਮਗਰ, ਜਿਵੇਂ ਆਹ ਪੈਰ ਪੂਰ ਦਾ ਨਾ ਕੋਲ ਇੱਥੇ ਬਾਹਲਾ ਇੰਨੀ ਕਰੀ ਹੋਈ ਆ, ਬਾਹਲੀ ਨਹੀਂ ਕਰੀ ਹੋਈ।
ਪੈਰ ਪੁਰਦਾਨਾ ਤੇ ਉਹ, ਹਾਂ, ਉੱਪਰਲੇ ਪਲੇਟ ਤੇ ਹਨਾ।
ਹਾਂਜੀ ਹਾਂਜੀ।
ਤੇ ਆਹ ਰਿਮਾਂ ਰੁਮਾਂ ਦਾ ਸਾਰਾ ਕਲੀਅਰ ਹੀ ਆ, ਇਹ ਨਾਲ ਦੀ ਨੇ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ, ਤੇ ਅੰਦਰਲੀ ਕਨਾਰੀਆਂ ਵੀ ਚੈੱਕ ਕਰਵਾ ਦੀ ਬਈ, ਹਨਾ। ਆਹ ਲਿੰਕਾਂ ਲੁੰਕਾਂ ਦਾ ਸਾਰਾ ਟਰੈਕਟਰ ਦਿਖਾ ਦੇ। ਹੈਗਾ ਪੰਜ ਸੌ ਪਚਵੰਜਾ ਵੀ ਸਾਈਡ ਗੇਅਰ ਦੇ ਵਿੱਚ ਆ ਨਾ ਇਹ?
ਸਾਈਡ ਗੇਅਰ ਪੰਜ ਸੌ ਪਚਵੰਜਾ, ਸਤਵੰਜਾ ਐਚ ਪੀ ਵਾਲਾ ਪੱਟੀ।
ਸਤਵੰਜਾ ਹਾਰਸ ਪਾਵਰ ਚ ਆ ਜਾਂਦਾ।
ਹਾਂਜੀ ਹਾਂਜੀ।
ਇਹ ਇਹਦਾ ਨੰਬਰ ਕਿੱਥੋਂ ਦਾ?
ਇਹਦਾ ਨੰਬਰ ਪਟਿਆਲੇ ਦਾ ਜੀ। ਇਹਦਾ ਨੰਬਰ ਵੀ ਬਹੁਤ ਸੋਹਣਾ ਜੀ ਇਹਦਾ ਤਾਂ, ਪੀ ਵੀ ਗਿਆਰਾਂ ਗਿਆਰਾਂ ਪਚਵੰਜਾ ਜੀ।
ਕਿੰਨਾ ਹੈ? ਹਾਂ, ਅੱਛਾ, ਪੀ ਬੀ ਗਿਆਰਾਂ ਗਿਆਰਾਂ ਪਚਵੰਜਾ।
ਹਾਂਜੀ ਹਾਂਜੀ।
ਜੇ ਕਿਤੇ ਪੀ ਬੀ ਗਿਆਰਾਂ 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 ਹੀ ਹੁੰਦਾ ਤਾਂ <laughs> ਉਹ ਤੋਂ ਵੀ ਘੈਂਟ ਬਣ ਜਾਣਾ ਸੀ।
ਹਾਂਜੀ ਹਾਂਜੀ।
ਤੇ ਬਈ ਜੇ ਇਹਦੀ ਗੱਲ ਕਰੀਏ, ਇਹਦੇ ਉੱਪਰ ਕਿੰਨੇ ਕੁ ਦਾ ਲੋਨ ਕਰਵਾ ਦੋਗੇ?
ਇਹਦੇ ਉੱਤੇ ਕਰਵਾ ਦਿਆਂਗੇ ਜੀ ਸਵਾ ਕੁ ਤਿੰਨ ਲੱਖ ਦਾ ਲੋਨ ਕਰਵਾ ਦਿਆਂਗੇ ਜੀ।
ਸਵਾ ਤਿੰਨ ਲੱਖ ਦਾ। ਤੇ ਇਹਦੀ ਡਿਮਾਂਡ ਆਪਾਂ ਨੇ ਕੀ ਰੱਖੀ ਆ?
ਹਾਂਜੀ। ਇਹਦੀ ਚਾਰ ਲੱਖ ਪੰਤਾਲੀ ਹਜ਼ਾਰ ਮੰਗਦੇ ਆ ਜੀ।
ਛੱਡਣਾ ਕਿੰਨੇ ਦਾ ਜਮਾ ਲਾਸਟ?
ਸਵਾ ਕੁ ਚਾਰ ਲੱਖ ਦਾ ਲੈ ਜਾਓ ਜੀ।
ਸਵਾ ਚਾਰ ਦਾ।
ਹਾਂ।
ਹੁਣ ਇਹਦੇ ਵਿੱਚ ਤਾਂ ਯਾਰ ਪੱਚੀ ਡਾਉਂਦਾ ਤਾਂ ਮੈਂ ਵਧੀਆ ਵੀ ਨਹੀਂ ਲੱਗਦਾ, ਇੰਨਾ ਫਰਕ ਤਾਂ ਹੁੰਦਾ ਵੀ ਨਹੀਂ ਹੈ।
ਇੰਨਾ ਫਰਕ ਤਾਂ ਨਿਕਲਣਾ ਨਹੀਂ ਭੱਟੀ ਸਾਹਿਬ, ਆਪਾਂ ਜਾਇਜ਼ ਹੀ ਮੁੱਲ ਭਰਿਆ ਹੋਇਆ ਜੀ।
ਐਂ ਕਰ ਯਾਰ, ਹੁਣ ਪੱਚੀ ਹਜ਼ਾਰ ਜਿਹੜਾ ਰਹਿ ਗਿਆ ਨਾ, ਪੱਚੀ ਦਾ ਜੇ ਆਪਾਂ ਗੱਲ ਕਰ ਲਈਏ, ਚੱਲ ਦਸ ਕੁ ਚੱਕ ਦੋ ਉੱਪਰਲਾ। ਠੀਕ ਆ ਬਾਈ, ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਬਣ ਜਾਊ।
ਚਾਰ ਲੱਖ ਪੰਦਰਾਂ ਹਜ਼ਾਰ ਦੇ ਦੇਂਗੇ, ਚਲੋ ਕੋਈ ਗੱਲ ਨਹੀਂ।
ਚੱਕੋ ਮਿੱਤਰੋ, ਚਾਰ ਲੱਖ ਤੇ ਪੰਦਰਾਂ ਹਜ਼ਾਰ ਦੇ ਵਿੱਚ ਆਹ ਟਰੈਕਟਰ ਦੇ ਮਾਲਕ ਬਣ ਜਾਓ। ਕਨੋਪੀ ਇਹਦੇ ਲੱਗੀ ਹੋਈ ਆ, ਕੱਲਾ ਸਿਸਟਮ ਲਵਾਉਣ ਵਾਲਾ, ਹਨਾ ਬਾਈ?
ਹਾਂਜੀ।
ਤੇ ਜੇ ਗੱਲ ਕਰੀਏ ਇਹਦੀ ਵੀ ਛੱਤੀ ਤੀਹ ਦੀ,
ਇਹ ਮਾਰ ਮਾਰ ਕੇ ਦੋ ਹਜ਼ਾਰ ਗਿਆਰਾਂ ਦੇ, ਮੈਨੂਫੈਕਚਰਿੰਗ ਡੇਟ ਇਹਦੀ ਦੋ ਹਜ਼ਾਰ ਬਾਰਾਂ ਹੀ ਹੈ ਜੀ।
ਅੱਛਾ ਮਾਰ ਕੇ ਗਿਆਰਾਂ ਦੇ ਨੇ ਤੇ ਮਾਡਲ ਉਦਾਂ ਬਾਰਾਂ ਚ ਆਉਂਦਾ ਹੈ, ਆਰਸੀ ਬਾਰਾਂ ਚ ਬਣੀ ਹੋਈ ਆ।
ਹਾਂਜੀ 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 ਹਾਂਜੀ।
ਓਕੇ,
ਇਹ ਟਰੈਕਟਰ ਤਕਰੀਬਨ ਮੇਰਾ ਘਰੇ ਰੱਖਿਆ ਹੋਇਆ ਸ਼ੌਂਕੀਆ ਤੌਰ ਤੇ ਜੀ।
ਅੱਛਾ ਆਪਣੀ ਘਰ ਦਾ ਟਰੈਕਟਰ ਹੈ ਇਹ, ਇਹ ਕਢਵਾਈ ਆਪਣਾ ਹੋਇਆ ਜਾਂ ਆਪਾਂ ਚੱਲਦਾ ਲਿਆ ਸੀ?
ਹਾਂਜੀ। ਨਹੀਂ, ਆਪਾਂ ਚੱਲਦਾ ਲਿਆ, ਬਠਿੰਡਾ ਨੰਬਰ ਹੈ, ਫਸਟ ਪਾਰਟੀ ਆ ਹਜੇ ਇਹ, ਆਪਾਂ ਨਾਂ ਨਹੀਂ ਕਰਵਾਇਆ, ਉਵੇਂ ਆਪਣੇ ਕੋਲੇ ਖੜਾ ਜੀ ਇਹ।
ਠੀਕ ਹੈ, ਓਕੇ, ਠੀਕ ਹੈ।
ਤੇ ਨਾ ਹੀ ਅਸੀਂ ਇਹ ਤੋਂ ਕੰਮ ਲੈਂਦੇ ਹਾਂ, ਘਰੇ ਹੀ ਖੜਾ ਇਹ।
ਅੱਛਾ, ਹੂੰ,
ਖੇਤੀ ਅਸੀਂ ਕਰਦੇ ਆ, ਪਰ ਇਹ ਤੋਂ ਕੰਮ ਨਹੀਂ ਲੈਂਦੇ, ਘਰੇ ਖੜਾ, ਕਿਉਂ ਟਰੈਕਟਰ ਸਾਡੇ ਕੋਲ ਕੰਮ ਲੈਣ ਨੂੰ ਹੋਰ ਹੀ ਬਹੁਤ ਖੜੇ ਹੁੰਦੇ ਜੀ।
ਜਿਹੜੇ ਆ ਜਾਂਦੇ ਆਪਾਂ ਉਹਨਾਂ ਦੀ ਕੰਮ ਕੁੰਮ ਲੈ ਲੈਂਦੇ, ਨਾਲੇ ਚਲਾ ਕੇ ਦੇਖ ਲੈਂਦੇ ਆ।
ਉਹਨਾਂ ਤੋਂ ਹੀ ਕੰਮ ਲੈਂਦੇ, ਨਾਲੇ ਚਲਾ ਕੇ ਦੇਖ ਲੈਣਾ, ਪਤਾ ਲੱਗ ਜਾਂਦਾ ਹਨਾ ਜੀ, ਤਸੱਲੀ ਦਿੱਤੀ ਜਾਂਦੀ ਆ।
ਠੀਕ ਹੈ।
ਪਰ ਇਹ ਟਰੈਕਟਰ ਉਦਾਂ ਹੀ ਘਰੇ ਖੜਾ ਜੀ ਸਾਡੇ ਕੋਲੇ।
ਇਹ ਇਹ ਹੁਣ ਤੱਕ ਚਲਾਇਆ ਕਿੰਨਾ ਕੁ ਹੋਣਾ, ਜੇ ਗੱਲ ਕਰੀਏ ਕਿੰਨੇ ਘੰਟੇ ਚੱਲਿਆ ਉਹ?
ਇਹ ਚੌਦਾਂ ਸੌ ਘੰਟੇ ਚੱਲਿਆ ਹੋਇਆ ਸਿਰਫ ਜੀ।
ਅੱਛਾ, ਚੌਦਾਂ ਸੌ ਘੰਟੇ ਚੱਲਿਆ।
ਹਾਂਜੀ, ਇਹ ਸਾਰਾ ਸਮਾਨ ਇਹਦੇ ਨਾਲ ਆ ਜੀ।
ਹਾਂ, ਅੱਛਾ,
ਇਹਦੀ ਟੂਲ ਕਿੱਟ ਵੀ ਨਾਲ ਜਿਹੜੀ ਕੰਪਨੀ ਦਿੰਦੀ ਉਹ ਵੀ ਆਪਾਂ ਨਾਲ ਦੇਵਾਂਗੇ।
ਠੀਕ ਹੈ।
ਹਾਂਜੀ, ਇਹਦਾ ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ ਜੀ।
ਅੱਛਾ, ਇਹਦਾ ਕਲੱਚ ਵੀ ਨਹੀਂ ਖੁੱਲਿਆ, ਕੰਡੀਸ਼ਨ ਦਾ ਓਰੀਜਨਲ ਹੀ ਹੈ ਫਿਰ।
ਨਾ, ਇਹਦਾ ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ ਜੀ। ਸਾਰੇ ਦਾ ਸਾਰਾ ਓਰੀਜਨਲ ਹੈ ਜੀ।
ਠੀਕ ਹੈ। ਇਹ ਕਹਿੰਦੀ ਵੀ ਇਹਦੇ ਹਾਲੇ ਤੱਕ ਕਲਮ ਵੀ ਨਹੀਂ ਤੁਸੀਂ ਲਵਾਈ।
ਹਾਂਜੀ ਹਾਂ।
ਓਕੇ,
ਤੁਸੀਂ ਹੌਲੈਂਡ ਦੀ ਵੀਡੀਓ ਬਹੁਤ ਬਣਾਈ ਹੋਣ ਤੱਕ ਜੀ, ਹੌਲੈਂਡ ਦੇ ਪੀਟੀਓ ਕੈਪ ਨਹੀਂ ਦੇਖਿਆ ਹੋਣਾ ਤੁਸੀਂ।
ਹਾਂ, ਨਹੀਂ ਵੇਖਿਆ ਹੋਣਾ, ਸਹੀ ਗੱਲ ਆ।
ਇਹਦੇ ਪੀਟੀਓ ਕੈਪ ਵੀ ਨਾਲ ਆ, ਆਹ ਕਿੱਲੀ ਵੀ ਨਾਲ ਦੀ ਇਹਦੀ ਡੰਡੇ ਦੀ, ਆਹ ਕਿੱਲੀ ਵੀ ਨਾਲ ਦੀ ਆ।
ਹੂੰ, ਅੱਛਾ, ਓਕੇ, ਜਾਣੀ ਕਿ ਸਾਂਭੀ ਬੈਠੇ ਉਹਨੂੰ ਜਿਵੇਂ ਆਇਆ।
ਹਾਂਜੀ ਹਾਂਜੀ ਹਾਂ।
ਫਿਰ ਇਹਨੂੰ ਕੱਦੂ ਕੁੱਦੂ ਚ ਵੀ ਵਾੜਿਆ ਨਹੀਂ ਬਾਈ, ਹਨਾ?
ਨਹੀਂ ਵਾੜੇ ਨਹੀਂ ਜੀ, ਆਪਾਂ ਉਵੇਂ ਦਾ ਉਵੇਂ ਖੜਾ ਤਾਂ।
ਓਕੇ, ਆਹ ਸਪਰਿੰਗ ਜਿਹਾ ਵੀ ਨਾਲ ਦੇ ਉਧਰ ਮੈਂ ਦੇਖੋ
ਸਪਰਿੰਗ ਵੀ ਨਾਲ ਦਾ ਜੀ ਇਹਦੇ। ਇਹ ਤਾਂ ਬਾਹਲੀ ਗੱਲ ਕਿ ਟੂਲ ਕਿੱਟ ਵੀ ਆਪਣੇ ਕੋਲ ਨਾਲ ਪਈ ਹੈ ਜੀ।
ਫਿਰ ਤਾਂ ਆਹ ਦੇਖ, ਤੈਨੂੰ ਹੋਰ ਚੀਜ਼ ਦਿਖਾਵਾਂ, ਡਰਾਵਲ ਦਾ ਰੰਗ ਵੀ ਦਿਖਾ ਦੇ ਫਿਰ। ਤੇ ਬਾਈ ਮੈਨੂੰ ਇਹ ਦੱਸੀ, ਇਹ ਟਰੈਕਟਰ ਯਾਰ ਵਾਕਈ ਓਰੀਜਨਲ ਹੈ?
ਹਾਂਜੀ, ਸਾਰੇ ਦਾ ਸਾਰਾ ਓਰੀਜਨਲ ਹੈ ਜੀ।
ਹੈਂ?
ਜਿੱਥੇ ਜਿਹੇ ਜਾ ਕੇ ਬੰਦਾ ਕੰਪਨੀ ਚੈੱਕ ਕਰਵਾ ਲੇ, ਜੇ ਕੋਈ ਇਹਦਾ ਸਟਿੱਕਰ ਚੇਂਜ ਹੋਇਆ ਹੋਵੇ, ਜਾਂ ਇਹਨੂੰ ਕਿਤੋਂ ਰੰਗ ਹੋਇਆ ਹੋਵੇ, ਜਾਂ ਕੋਈ ਇਹਦਾ ਇੰਜਣ ਖੁੱਲਿਆ ਹੋਵੇ, ਜਾਂ ਇਹਦਾ ਕਲੱਚ ਖੁੱਲਿਆ ਹੋਵੇ, ਜਾਂ ਇਹਦੀ ਕੋਈ ਨਿਊਜ਼ਲ ਖੁੱਲੀ ਹੋਵੇ।
ਹਾਂ, ਅੱਛਾ, ਹੂੰ, ਠੀਕ। ਇਹਦਾ ਟਾਪਾ ਖੋਲਿਓ, ਇਹਦੀ ਸ਼ੋਅ ਖੋਲਿਓ, ਇਹਨੂੰ ਆਪਾਂ ਵਿੱਚੋਂ ਵੀ ਦੇਖ ਲਈਏ, ਕਿਤੇ ਬਾਹਰੇ ਬਾਈ ਸਵੇਰ ਦਾ ਇਹਨੂੰ ਕੱਪੜਾ ਘਸਾਈ ਜਾਂਦਾ ਹੋਵੇ। ਭਰਾ ਵੀ ਯਾਰ ਨਵਾਂ ਪਿਆ ਹੈ ਨਾ ਸਾਰਾ, ਦੇਖ ਅੰਦਰੋਂ ਲੈ, ਆ ਵੀ ਸਾਰਾ ਚੈੱਕ ਕਰਵਾ ਵੀ। ਟਰੈਕਟਰ ਮਾਰੇ ਤਾਂ ਵਾਕਈ ਚੰਗਾ ਯਾਰ। ਮਾਡਲ ਬਾਰਾਂ, ਗਿਆਰਾਂ ਦੇ ਮਾਰਕਿਆਂ 'ਚ ਹੈ।
ਹਾਂ, ਮਾਡਲ ਬਾਰਾਂ ਜੀ। ਇਹ ਪਚਵੰਜਾ ਐਚ ਪੀ ਵਾਲਾ ਜੀ।
ਅੱਛਾ, ਪਚਵੰਜਾ ਹਾਰਸ ਪਾਵਰ ਵਾਲਾ ਆ ਗਿਆ।
ਹਾਂਜੀ, ਪਚਵੰਜਾ ਹਾਰਸ ਪਾਵਰ ਵਾਲਾ ਜਿਹੜਾ ਪਲੱਸ ਵਾਲਾ ਟਰੈਕਟਰ ਕਹਿੰਦੇ, ਉਹ ਟਰੈਕਟਰ ਹੈ ਜੀ ਇਹ।
ਠੀਕ ਹੈ। ਤੇ ਜੇ ਇਹਦੀ ਗੱਲ ਕਰੀਏ, ਇਹਦਾ ਰੇਟ ਰੂਟ ਕੀ ਰੱਖਿਆ ਫਿਰ ਤੁਸੀਂ ਨੇ?
ਇਹਦਾ ਰੇਟ ਫੋਨ ਤੇ ਹੈ ਜੀ।
ਫੋਨ ਤੇ ਰੱਖੋਗੇ?
ਹਾਂਜੀ, ਇਹਦਾ ਫੋਨ ਤੇ।
ਠੀਕ ਹੈ। ਲੈ ਮਿੱਤਰੋ, ਇਹ ਚੀਜ਼ ਬਾਈ ਕਹਿੰਦਾ ਸਸਪੈਂਸ ਹੈ, ਇਹ ਤੋਹਫਾ ਹੈ, ਇਹਦਾ ਰੇਟ ਬਾਈ ਕਰੂਗਾ ਫੋਨ ਤੇ।
ਹਾਂਜੀ ਹਾਂ।
ਹੁਣ ਗੱਲ ਇਹ ਹੈ ਵੀ ਇਦਾਂ ਦੇ ਟਰੈਕਟਰ ਨਾ ਕਦਰਦਾਨ ਬੰਦਾ ਭਾਲਦੇ ਹੁੰਦੇ ਆ। ਜੇ ਕੋਈ ਚੰਗੀ ਚੀਜ਼ ਦਾ ਕਦਰਦਾਨ ਹੈਗਾ ਨਾ ਬੰਦਾ, ਇਹ ਸੋਚੇ ਵੀ ਯਾਰ ਮੈਂ ਵਾਕਈ ਸਾਂਭਿਆ ਹੋਇਆ ਟਰੈਕਟਰ ਲੈ ਕੇ ਆਉਣਾ, ਫਿਰ ਫੋਨ ਲਾਵੇ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ
ਇਹਦਾ ਮੜਗਾੜਾ ਦਾ ਜਿਵੇਂ ਸਾਈਡ ਤੋਂ ਚੈੱਕ ਕਰਵਾ ਲਈ, ਸਾਰੇ ਸਟਿੱਕਰ ਵਗੈਰਾ ਉਹ ਵੀ ਨਾਲ ਦੇ ਨਾਲ ਪਏ ਆ ਜੀ।
ਜਿੱਦਾਂ ਦੇ ਲੱਗ ਕੇ ਆਏ ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜਾ ਇਹ ਖੜਾ ਵੀ ਇੱਧਰ ਪੰਤਾਲੀ ਦਾ ਸੋਨਾਲੀਕਾ।
ਇਹ ਪੰਤਾਲੀ ਦਾ ਸੋਨਾਲੀਕਾ ਸਤਾਰਾਂ ਮਾਡਲ ਆ ਜੀ।
ਹੂੰ,
ਇਹ ਤਕਰੀਬਨ ਦੋ ਹਜ਼ਾਰ ਘੰਟਾ ਚੱਲਿਆ ਹੋਇਆ ਜੀ।
ਅੱਛਾ,
ਹਾਂਜੀ, ਇਹ ਵੀ ਫਸਟ ਪਾਰਟੀ ਦਾ ਜੀ।
ਠੀਕ ਹੈ, ਮੂਹਰਲੇ ਟਾਇਰ ਜਮੀ ਨਵੇਂ ਪਵਾਤੇ ਹੈ।
ਮੂਹਰਲੇ ਟਾਇਰ ਆਪਾਂ ਜਮਾਂ ਨਵੇਂ ਪਾਤੇ ਜੀ।
ਇਹ ਚੌਦਾਂ ਦੇ ਟਾਇਰਾਂ ਚ, ਤੇਰਾਂ ਤੇ ਨਹੀਂ, ਕੰਪਨੀ ਵੱਲੋਂ ਇਹਨੂੰ ਤੇਰਾਂ ਚ ਆਉਂਦੇ ਨੇ
ਨਾ, ਇਹ ਤੇਰਾਂ ਚ ਆ ਜੀ ਇਹ। ਕੰਪਨੀ ਵੱਲੋਂ ਤੇਰਾਂ ਚ ਆਇਆ ਜੀ ਇਹ ਨਾ, ਪੀਵੀ ਤੇਈ ਨੰਬਰ ਟਰੈਕਟਰ ਆ ਜੀ।
ਫਤਿਹਗੜ੍ਹ ਸਾਹਿਬ ਦਾ।
ਉਧਰ ਨਾ ਆਲੂਆਂ ਦੀ ਖੇਤੀ ਕਰਕੇ ਇਹਨੂੰ ਤੇਰਾਂ ਟਾਇਰਾਂ ਚ ਲੈਂਦੇ ਜੀ ਉੱਥੇ।
ਅੱਛਾ, ਠੀਕ ਹੈ।
ਹਾਂਜੀ
ਕੰਡੀਸ਼ਨ ਦੇ ਵੀ ਓਰੀਜਨਲ ਆ ਬਈ ਹੈ
ਹਾਂ, ਕੰਡੀਸ਼ਨ ਦੇ ਵੀ ਓਰੀਜਨਲ ਹੈ ਜੀ।
ਬਈ। ਰਿਮ ਰੂਮ ਸਾਰੇ ਚੈੱਕ ਕਰਵਾ ਕੇ ਆ, ਪੈਰਦਾਨ ਵਗੈਰਾ ਹਨਾ, ਆ ਬਲਾਕ ਤੇ ਸਾਰੇ ਕੈਮਰਾ ਮਾਰੇ ਦੇ। ਸਤਾਰਾਂ ਮਾਡਲ ਹੈ, ਨੰਬਰ ਇਹਦਾ ਵੀ ਪੰਜਾਬੀ ਆ ਗਿਆ, ਫਾਸਟ ਪਾਰਟੀ ਫਾਸਟ ਹੈ ਇਹ।
ਹਾਂਜੀ ਹਾਂ, ਨੰਬਰ ਇਹਦਾ ਇਹ ਵੀ ਫਸਟ ਕੁਆਲਿਟੀ ਹੈ ਜੀ।
ਓਕੇ, ਛਤਰੀ ਨੂੰ ਨਵੀਂ ਲਵਾਤੀ ਹੈ।
ਛਤਰੀ ਇਹਨੂੰ ਨਵੀਂ ਲਵਾਤੀ ਸੀ ਜੀ ਆਪਾਂ।
ਇਹ ਇਹਨੂੰ ਕਰਿਓ ਸਟਾਰਟ ਬਈ, ਆਪਾਂ ਇਹਦੀ ਵੀ ਵੜਕ ਦੇਖ ਲਈਏ। ਡਿਸਟ੍ਰੀਬਿਊਟਰਾਂ 'ਚ ਟਰੈਕਟਰ ਹੈ ਇਹ।
ਹਾਂਜੀ, ਇਹ ਟੌਪ ਮਾਡਲ ਟਰੈਕਟਰ ਹੈ ਜੀ।
ਅੱਛਾ, ਹੂੰ, ਦਿਓ ਰੇਸ ਦਿਓ ਥੋੜੀ ਜਿਹੀ ਇਹਦੀ, ਕਰ ਦਿਓ ਬੰਦ। ਇਹ ਇਹਦੀ ਕੀ ਡਿਮਾਂਡ ਰੱਖਦੀ?
ਇਹਦਾ ਮੰਗਦੇ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਜੀ।
ਚਾਰ ਲੱਖ ਤੇ ਪੰਦਰਾਂ ਹਜ਼ਾਰ।
ਹਾਂਜੀ, ਦੋ ਕੁ ਹਜ਼ਾਰ ਘੰਟਾ ਚੱਲਿਆ ਹੋਇਆ, ਸਾਰੇ ਦਾ ਸਾਰਾ ਓਰੀਜਨਲ ਹੈ ਜੀ ਇਹ ਵੀ।
ਤੇ ਹੁਣ ਗੱਲ ਇਹ ਹੈ, ਅੱਛਾ
ਟੌਪ ਮਾਡਲ ਟਰੈਕਟਰ, ਰਿਵਰਸ ਪੀਟੀਓ ਵਾਲਾ ਜੀ ਇਹ।
ਧਰਮੇ ਇੱਧਰ ਦੀ ਆਈ ਤੇ ਲੈ ਸੀਲਾਂ ਵੀ ਦਿਖਾ ਦੇ ਲੱਗੀਆਂ ਹੋਈਆਂ ਟਰੈਕਟਰ ਨੂੰ। ਹੂੰ, ਚਾਰ ਪੰਦਰਾਂ ਬਾਈ ਤੁਸੀਂ ਮੰਗਦੇ ਹੋ।
ਹਾਂਜੀ।
ਹੁਣ ਮੈਨੂੰ ਇਹ ਵੀ ਪਤਾ ਵੀ ਤੁਹਾਡੇ ਮਨ 'ਚ ਕੀ ਹੋਣਾ, ਤੁਸੀਂ ਸੋਚਦੇ ਹੋਵੋਗੇ ਭੱਟੀ ਪਤਾ ਨਹੀਂ ਪੰਦਰਾਂ ਹਜ਼ਾਰ ਉੱਪਰ ਲੜਾਊ ਵੀ ਚਾਰ ਲੱਖ ਦਾ ਰੇਟ ਰੱਖੂ। ਮਾਣ ਤਾਣ ਕਰ ਚਾਰ ਦੇ ਵਿੱਚੋਂ
ਸਾ ਨਹੀਂ, ਬਾਹਲਾ ਮਾਨ ਤਾਨ ਨਹੀਂ ਹੋਣਾ। ਚਲੋ ਤੁਸੀਂ ਪੂਰੇ ਚਾਰ ਲੱਖ ਦਾ ਲੈ ਜਾਓ, ਚਲ ਤਾਂ ਕੀ ਗੱਲ ਹੈ ਜੀ।
ਯਾਰ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਬਣੂ। ਚੁੱਪ ਕਰਕੇ ਆ ਜਾਓ। ਤੇ ਪਿੰਡ ਸੰਤ ਸੰਤਪੁਰਾ ਮੋੜ।
ਸੰਤਪੁਰਾ ਮੌੜ ਆ ਜੀ ਇਹ। ਇਹ ਪੱਖੋ ਕੈਂਚਲ ਛੇ ਕਿਲੋਮੀਟਰ ਦੂਰ ਆ ਜਾਂਦਾ ਜੀ, ਤਪੇ ਤੋਂ ਸੱਤ ਕਿਲੋਮੀਟਰ ਦੂਰ ਆ।
ਅੱਛਾ, ਓਕੇ।
ਇਹ ਤਕਰੀਬਨ ਸੜਕ ਦੇ ਉੱਤੇ ਸਾਡਾ ਪਿੰਡ ਆ ਜਾਂਦਾ ਜੀ।
ਸੜਕ ਦੇ ਉੱਪਰ ਜਿਹੜਾ ਪੱਖੋਂ ਕੈਂਚੀਆਂ ਤੋਂ ਤਪੇ ਨੂੰ ਰੋਡ ਜਾਂਦਾ, ਢਿੱਲਮ ਵਾਲਾ ਰੋਡ ਕਹਿ ਦਿੰਦੇ ਆ।
ਹਾਂਜੀ, ਢੱਲਮ ਵਾਲਾ ਰੋਡ ਕਹੇ ਨਹੀਂ ਜੀ।
ਓਕੇ, ਰੋਡ ਤੋਂ ਪਿੱਛੇ ਕਿੰਨਾ ਕੁ ਪਿੱਛੇ ਆਟਮ ਆਪਣਾ ਘਰ ਆ ਜਾਂਦਾ ਇਹ?
ਰੋਡ ਤੋਂ ਤਕਰੀਬਨ ਅੱਧਾ ਕਿਲੋਮੀਟਰ ਪਿੱਛੇ ਮੇਰਾ ਘਰ ਹੈ ਜੀ।
ਅੱਧਾ ਕਿਲੋਮੀਟਰ ਪਿੱਛੇ।
ਹਾਂਜੀ,
ਓਕੇ, ਤੇ ਤੁਹਾਨੂੰ ਨੇੜੇ ਨੇੜੇ ਤੁਹਾਡੇ ਕਿਹੜੇ ਕਿਹੜੇ ਪਿੰਡ ਆ ਗਏ?
ਮੇਰੇ ਨੇੜੇ ਢੱਲਮਾ ਆ ਜਾਂਦਾ ਜੀ, ਉੱਗੋ ਕੇ ਆ ਜਾਂਦਾ ਜੀ, ਵੱਡੇ ਮੋੜ ਨਾਭਾ ਆ ਜਾਂਦਾ ਜੀ, ਇਹ ਪਿੰਡ ਆ ਜਾਂਦੀ ਮੇਰੇ, ਸੁਖਪੁਰਾ ਮੋੜ ਆ ਜਾਂਦਾ ਜੀ।
ਹਾਂ, ਓਕੇ, ਹੂੰ, ਇਹ ਪਿੰਡ ਆ ਜਾਂਦਾ। ਠੀਕ ਆ।
ਹਾਂਜੀ ਹਾਂਜੀ।
ਤੇ ਜਿਹੜਾ ਇਹ ਖੜਾ ਵੀ ਇਹ ਕਿੰਨਾ ਮਾਡਲ ਹੈ?
ਇਹ ਨੜਿਨਵੇਂ ਮਾਡਲ ਆ ਜੀ।
ਉੱਨੀ ਸੌ ਨੜਿਨਵੇਂ ਮਾਡਲ।
ਹਾਂਜੀ
ਇਹ ਇਹਨਾਂ ਦਾ ਜੀ ਵੀ ਯਾਰ ਹੁਣ ਤੱਕ ਬੜਾ ਪ੍ਰਭਾਵ ਹੈ ਟਰੈਕਟਰਾਂ ਦਾ ਨਾ। ਸਾਨੂੰ ਬਹੁਤ ਫੋਨ ਆਉਂਦਾ, ਅਗਲਾ ਕਹਿੰਦਾ ਬਈ ਯਾਰ ਨਾਭੀ ਸੋਚ ਦਵਾ ਦਿਓ ਜਾਂ ਨੀਲੀ ਸੋਚ ਦਵਾ ਦਿਓ, ਖੜਵੇਂ ਮੱਥੇ ਵਾਲਾ ਹੋਵੇ ਨਾ।
ਹਾਂਜੀ, ਇਹਦਾ ਦੌਰ ਪੂਰਾ ਰਿਹਾ, ਇਹਦਾ ਤਾਂ ਬਹੁਤ, ਹਾਂਜੀ, ਇਹਦਾ ਦੌਰ ਬਹੁਤ ਰਿਹਾ ਜੀ ਹੁਣ ਤੱਕ।
ਹੂੰ, ਕਿਰਲੋਸਕਰ ਇੰਜਨ ਵਾਲੀ ਆ ਨਾ ਵੀ।
ਹਾਂਜੀ
ਠੀਕ ਹੈ, ਮਾਡਲ ਨੜਿਨਵੇਂ ਬਈ।
ਹਾਂਜੀ, ਇਹਦਾ ਨੰਬਰ ਵੀ ਪੰਜਾਬ ਦਾ ਜੀ।
ਇਹ ਇਹਦਾ ਨੰਬਰ ਕਿੱਥੋਂ ਦਾ ਹੈ? ਅੱਛਾ, ਪੰਜਾਬ ਨੰਬਰ ਹੈ।
ਇਹ ਡਬਲ ਕਲੱਚ ਛੇ ਚਰੀ ਹੈ ਜੀ।
ਓਕੇ,
ਹਾਂਜੀ ਹਾਂ, ਮਗਰਲੇ ਟਾਇਰ ਇਹਦੇ ਚੌਦਾਂ ਨੌ ਅਠਾਈ ਦੇ ਲੱਗੇ ਹੋਏ ਨੇ।
ਠੀਕ ਹੈ।
ਹਾਂਜੀ, ਐਮ ਆਰ ਐਫ ਸ਼ਕਤੀ ਮੈਫ ਦੇ ਚਾਰ ਹੀ ਟਾਇਰ ਐਮ ਆਰ ਐਫ ਦੇ ਨਹੀਂ ਇਹਦੇ।
ਤੇ ਅਗਲੇ ਟਾਇਰ ਐਮ ਆਰ ਐਫ ਦੇ ਨੇ, ਚਾਰ ਹੀ ਐਮ ਆਰ ਐਫ ਦੇ ਨੇ। ਓਕੇ, ਤੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਇਹਦੀ?
ਹਾਂਜੀ ਹਾਂਜੀ, ਮਗਰਲੇ ਟਾਇਰ ਤਾਂ ਪਚਾਸੀ ਪੈਸੇ ਨੇ ਜੀ, ਮੂਹਰਲੇ ਮੰਨ ਲਓ ਸੱਠ ਪੈਂਹਠ ਪੈਸੇ ਲਾ ਲਓ।
ਹੂੰ, ਠੀਕ ਹੈ। ਤੇ ਇਹ ਇਹ ਕਿੰਨੇ ਦਾ ਬਣੂ ਟਰੈਕਟਰ?
ਇਹਦਾ ਮੰਗਦੇ ਨੇ ਪੱਟੀ ਦੋ ਲੱਖ ਪੰਦਰਾਂ ਹਜ਼ਾਰ ਆ ਬਾਈ,
ਅੱਛਾ, ਦਊਂਗੇ ਕਿੰਨੇ ਦਾ ਇਹ?
ਦਸ ਕੁ ਹਜ਼ਾਰ ਦਾ ਲੈ ਜਾਓ। ਚਲੋ
ਦੋ ਲੱਖ ਦਸ ਹਜ਼ਾਰ ਦਾ?
ਹਾਂ।
ਹੂੰ ਪਤੰਦਰਾ ਪੂਰੇ ਦੇ ਪੂਰੇ ਤੇ ਰੱਖਦਾ ਰੇਟ, ਹਿਸਾਬ ਚ ਕਰ, ਕੋਈ ਦੇਣ ਲੈਣ ਵਾਲੀ ਗੱਲ ਕਰ, ਜਮਾ ਲਾਸਟ ਜਿਹਾ ਰੇਟ ਦੱਸ ਦਾ।
ਚੱਲ ਜਿਹੜੀ ਤੁਹਾਡੀ ਵੀਡੀਓ ਦੇਖ ਕੇ ਉਹਦਾ ਸਪੈਸ਼ਲ ਮਾਨਤਾਨ ਕਰ ਦਿਆਂਗੇ ਜੀ, ਤਾਂ ਕੀ ਗੱਲ।
ਕਿੰਨਾ ਕੁ ਕਰੋਗੇ? ਪੂਰੇ ਦੋ ਦਾ ਦਵੋਗੇ?
ਚਲੋ ਪੂਰੇ ਦੋ ਦਾ ਦੇ ਦਿਆਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, ਤਾਂ ਕੀ ਗੱਲ ਹੈ।
ਹੈਂ, ਠੀਕ ਹੈ। ਤੇ ਲੈ ਮਿੱਤਰੋ, ਪੂਰੇ ਦੋ ਲੱਖ ਦਾ ਇਹ ਟਰੈਕਟਰ ਬਣੂ ਸਵਰਾਜ ਅੱਠ ਸੌ ਪਚਵੰਜਾ। ਸਾਰੇ ਟਰੈਕਟਰਾਂ ਦੀ ਤੁਹਾਨੂੰ ਡਿਟੇਲ ਦੱਸਤੀ, ਦੁਬਾਰੇ ਦੱਸ ਦਿੰਦੇ ਆ। ਪਿੰਡ ਹੈਗਾ ਬਾਈ ਦਾ ਸੰਤਪੁਰਾ ਮੌੜ ਤੇ ਪੱਖੋਂ ਕੈਂਚੀਆਂ ਤੋਂ ਤਪੇ ਵਾਲੇ ਰੋਡ ਦੇ ਉੱਪਰ ਬਾਈ ਦਾ ਪਿੰਡ ਪੈ ਜਾਂਦਾ। ਮੇਨ ਰੋਡ ਤੋਂ ਅੱਧਾ ਕੁ ਕਿਲੋਮੀਟਰ ਪਿੱਛੇ ਹਟਮਾ ਬਾਈ ਦਾ ਘਰ ਹੈ ਤੇ ਨਾਂ ਬਾਈ ਦਾ ਗੁਰਦੀਪ ਹੈ।
ਹਾਂਜੀ।
ਤੇ ਗੁਰਦੀਪ, ਮੈਨੂੰ ਇਹ ਦੱਸ, ਤੁਹਾਡਾ ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ ਮੇਰੇ ਚੁਰਾਨਵੇਂ ਛੇ ਉਣੰਜਾ ਜ਼ੀਰੋ ਉਨਤਾਲੀ ਛਪੰਜਾ ਜੀ।
ਹੂੰ ਚੁਰਾਨਵੇਂ ਛੇ ਉਣੰਜਾ ਜ਼ੀਰੋ ਉਨਤਾਲੀ ਛਪੰਜਾ।
ਹਾਂਜੀ।
ਠੀਕ ਹੈ। ਹੁਣ ਜੇ ਕਿਸੇ ਸੱਜਣ ਲਵੇ, ਕਈ ਵਾਰ ਛੋਟਾ ਟਰੈਕਟਰ ਹੁੰਦਾ।
ਉਹ ਟਰੈਕਟਰ ਜੀ ਆਪਾਂ ਵਿੱਚ ਕੱਟ ਲਾਂਗੇ ਵਾਜਬ ਰੇਟ ਤੇ।
ਠੀਕ ਹੈ, ਹਾਂਜੀ,
ਠੀਕ ਹੈ ਜੀ। ਜੇ ਅਗਲੇ ਨੂੰ ਐ ਲੱਗਦਾ ਆਪਣਾ ਟਰੈਕਟਰ ਘੱਟ ਕੱਟਿਆ ਜਾਂਦਾ, ਸਾਡਾ ਟਰੈਕਟਰ ਵੱਧ ਵਿਕਦਾ ਜੀ, ਚਾਹੇ ਅਗਲੇ ਦਾ ਦੋ ਹਜ਼ਾਰ ਵੱਧ ਵਿਕਦਾ ਹੋਵੇ, ਆਪਾਂ ਨੂੰ ਤਾਂ ਵੀ ਕੋਈ ਇਤਰਾਜ਼ ਨਹੀਂ।
ਹਾਂ,
ਆਪਾਂ ਅਗਲੇ ਨੂੰ ਪੰਦਰਾਂ ਦਿਨ ਦਾ ਟਾਈਮ ਵੀ ਦੇ ਦਿਆਂਗੇ ਵੀ ਪੰਦਰਾਂ ਦਿਨ ਦੇ ਵਿੱਚ ਵਿੱਚ ਅਗਲੇ ਦਾ ਟਰੈਕਟਰ ਵਿਕਦਾ ਤਾਂ ਵੀ ਆਪਾਂ ਅਗਲੇ ਨੂੰ ਟਾਈਮ ਦੇ ਦਿਆਂਗੇ, ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ, ਹਾਂ, ਵੀ ਪੰਦਰਾਂ ਦਿਨਾਂ ਵਿੱਚ ਜੇ ਤਾਂ ਵਿਕਦਾ ਵੇਚ ਲੈਣੀ ਸਾਡੇ ਜੀ।
ਨਹੀਂ ਸਾਡੇ ਜੀ।
ਠੀਕ ਆ, ਲੋਨ ਤੁਸੀਂ ਕਰਵਾਈ ਦਿੰਦੇ ਹੋ।
ਹਾਂਜੀ, ਲੋਨ ਕਰਵਾ ਕੇ ਦੇ ਦਿਆਂਗੇ।
ਓਕੇ। ਤੇ ਲੈ ਮਿੱਤਰੋ, ਕਰੋ ਸੰਪਰਕ ਬਾਈ ਨਾਲ ਜੇ ਕਿਸੇ ਵੀ ਸੱਜਣ ਨੇ ਕੋਈ ਵੀ ਟਰੈਕਟਰ ਘੈਂਟ ਲੈਣਾ। ਬਾਈ ਨੇ ਇਹ ਵੀ ਦੱਸਤਾ ਵੀ ਦੋ ਹਜ਼ਾਰ ਪੰਜ ਤੋਂ ਲੈ ਕੇ ਮੈਂ ਕੰਮ ਕਰਦਾ ਨਾ ਬਾਈ।
ਹਾਂਜੀ, ਪਹਿਲਾਂ ਮੇਰੇ ਡੈਡੀ ਕੰਮ ਕਰਦੇ ਸੀ।
ਹਾਂ, ਤੇ ਉਦੋਂ ਬਾਅਦ ਚ ਬਾਈ ਨੇ ਜੱਦੀ ਪੁਸ਼ਤੀ ਕਿੱਤਾ ਸਾਂਭ ਲਿਆ। ਤੇ ਬਾਈ ਗਾਰੰਟੀ ਆਪਣੀ ਫੁੱਲ ਹੁੰਦੀ ਆ ਟਰੈਕਟਰਾਂ ਦੀ, ਪੇਪਰਾਂ ਦੀ ਵੀ?
ਫੁੱਲ ਹੁੰਦੀ ਹੈ ਜੀ, ਪੇਪਰਾਂ ਦੀ ਵੀ ਉਹਦੇ ਨਿਕਲੂਗਾ ਜੀ।
ਉਦਾਂ ਵੀ ਜਿਵੇਂ ਕਹੇ ਤਾਂ ਉਦਾਂ ਹੀ ਨਿਕਲੂ। ਆਜੋ ਮਿੱਤਰੋ ਫਟਾਫਟ, ਪਿੰਡ ਸੰਤਪੁਰਾ ਮੌੜ, ਨਾਂ ਬਾਈ ਦਾ ਗੁਰਦੀਪ ਹੈ।